ਉਹ ਤੁਸੀਂ ਜਾਨਵਰ ਨੇ ਬੱਚਿਆਂ ਨੂੰ ਬਾਈ ਜੀ ਦੇ ਮੂਹਰੇ ਉਹਨਾਂ ਦਾ ਅਹ ਕਿਹੜਾ ਪਿੰਡ ਆ ਬਾਈ ਤੁਹਾਡਾ?
ਅਸਪਾਲ ਕਲਾਂ ਜੀ।
ਇਹ ਜਿਹੜਾ ਚਾ- ਆਪਣਾ ਕੁੱਤਾ ਜਾਂ ਮੈਂ ਤਾਂ ਬੱਚੇ ਹੀ ਕਹੂੰਗਾ, ਇਹ ਕਿਵੇਂ ਤੁਸੀਂ ਮੂਹਰੇ ਬਿਠਾਇਆ ਇਹਨੂੰ?
ਹਾਂਜੀ।
ਐਂ ਬੈਠਾ ਬੈਠਾ ਨਹੀਂ?
ਇੱਕ ਜਾਇਆ ਹੋਇਆ ਜੀ ਸਾਡਾ।
ਠੀਕ ਹੈ ਜੀ।
ਹਾਂ ਜੀ।
ਆਪੇ ਵੀ ਬੈਠ ਜਾਂਦਾ ਜੀ?
ਆਪੇ ਬਹਿ ਜਾਂਦਾ ਜੀ।
ਦਿਖਾਓਗੇ ਸਾਨੂੰ ਮਾੜਾ ਜਿਹਾ ਇਹਦਾ ਕਰਕੇ ਵੀ ਕਿਵੇਂ ਕੀ ਉਹ ਆਹ ਦੇਖੋ ਵੀ ਨਾ ਆਪਾਂ ਕਹਿੰਦੇ ਜਾਨਵਰ ਬੱਚਿਆਂ ਨੂੰ ਪਿਆਰ ਭਾਲਦੇ ਨੇ।
ਹਾਂਜੀ ਹਾਂਜੀ। ਚਾ ਪੁੱਤਰ ਆ ਪੁੱਤ, ਚੱਲ ਆ ਉੱਪਰ।
ਆ ਬਾਈ ਦਾ ਪੂਰਾ ਸਿਖਾਇਆ ਹੋਇਆ ਹੈਗਾ। ਆ ਮੋਟਰਸਾਈਕਲ ਬੰਦ ਕਰ ਦਿਓ ਮਾੜਾ ਜਿਹਾ ਜੀ। ਦੇਖੋ ਕਿੰਨੇ ਪਿਆਰ ਨਾਲ, ਦੇਖੋ ਆਪਦੇ ਆਪ ਹੀ ਬਹਿ ਜਾਂਦਾ। ਇੱਥੇ ਬਾਜ਼ਾਰ 'ਚ ਮੈਂ ਦੇਖਿਆ ਵੀ ਬਾਈ ਦੇ ਮੂਹਰੇ ਬੈਠਾ ਸੀਗਾ। ਉਹ ਇੱਕ ਮਤਲਬ ਕਿ ਪਿਆਰ ਦੀ ਗੱਲ ਹੈ ਬਾਈ। ਹੋਰ ਬਾਈ ਜੀ, ਕਿਵੇਂ ਇਹਨੂੰ ਅਸੀਂ ਘ- ਘਰੇ ਕਿਵੇਂ ਨਾਲ ਹੀ ਪੈਂਦਾ ਹੋਊ ਫਿਰ ਤਾਂ ਹੈ ਜੀ?
ਨਾਲ ਹੀ ਪੈਂਦਾ ਜੀ।
ਬੜਾ ਪਿਆਰ ਕਰਦੇ ਹਨਾ?
ਉਹ ਰੋਟੀ ਵੀ ਨਾਲ ਤੱਕ ਖਾਣ ਜਾਂਦਾ।
ਠੀਕ ਹੈ ਜੀ, ਪਿਆਰ ਦੀ ਗੱਲ ਆ ਹਨਾ।
ਕੀ ਨਾਮ ਹੈ?
ਜਿੰਮੀ ਜੀ।
ਜਿੰਮੀ।
ਹਾਂ ਜੀ।
ਹੋਰ ਵੀ ਤੁਹਾਡੇ ਘਰੇ ਰੱਖੇ ਹੋਏ ਨੇ ਜੀ ਐ?
ਇੱਕੋ ਹੀ ਰੱਖਿਆ ਹੋਇਆ ਜੀ ਬਸ, ਇਹੀ ਜਵਾਕਾਂ ਵਾਂਗੂ ਪਾਲਦੇ ਆ ਬਸ, ਵਧੀਆ ਜੀ।
ਜਿਵੇਂ ਐ ਐ ਵੜਦਾ ਪੁੜਦਾ ਨਹੀਂ ਕਿਸੇ ਨੂੰ ਜੀ?
ਸਿਆਣਾ ਬਥੇਰਾ ਜੀ। ਕੁਛ ਨਹੀਂ ਕਹਿੰਦਾ ਜੀ।
ਪਿਆਰ ਵਾਲਾ ਹਨਾ ਜੀ।
ਹਾਂ ਜੀ।
ਐ ਮੂਹਰੇ ਬੈਠਾ ਰਹਿੰਦਾ ਜਦੋਂ ਤੁਸੀਂ ਕਿਤੇ ਹੁੰਦੇ ਜਾਂਦੇ ਨਾਲ ਦੇ
ਜਿੱਥੇ ਮਰਜੀ ਲਾਇਓ ਕੋਈ ਨਾ, ਜਾਂ ਮਗਰ ਬਾਈ ਜਾਂ ਮੂਹਰੇ ਬਾਈ ਜੀ, ਜਿੱਥੇ ਤੱਕ ਮਰਜੀ ਆਹ ਹੁਣ ਥਕਾਉਂਗੇ ਇਹਨੂੰ ਜੀ।
ਮਗਰੇ ਬਹਿ ਜਾਂਦਾ ਜੀ।
ਪਿੱਛੇ ਬਹਿ ਜਾ।
ਆਇਓ ਨਾ ਕਰਕੇ
ਚੱਲ ਜਿਵੇਂ ਥੱਲੇ ਆਇਆ ਆ ਉੱਪਰ ਆ,
ਇੱਥੇ ਕਿਹੜਾ ਮਾੜਾ ਇੱਕ ਮਿੰਟ ਦੇਖਦੇ ਆ ਬਾਈ ਨੇ ਕਿੰਨਾ ਹਨਾ ਸਿਖਾਇਆ ਹੋਇਆ।
ਥੱਲੇ ਆ। ਆਇਆ ਉੱਪਰ ਆ ਪੁੱਤ।
ਜੇ ਚਲਾਉਂਗੇ ਫੇਰ ਹੀ ਪਿੱਛੇ ਬੈਠਾ ਰਹੂਗਾ ਹਨਾ।
ਹਾਂ ਜੀ।
ਦਿਓ ਕਿਹੜਾ ਇੱਕ ਮਿੰਟ। ਅਰੇ ਪੰਦਰਾਂ ਕਿਲੋਮੀਟਰ ਹੋ ਗਈ, ਦਸ ਪੰਦਰਾਂ ਕਿਲੋਮੀਟਰ ਹੋ ਗਈ, ਨੌਂ ਕਿਲੋਮੀਟਰ ਹੈ ਮੰਨ ਲਓ ਹਨਾ, ਨੌਂ ਕਿਲੋਮੀਟਰ ਮੂਹਰੇ ਬਹਿ ਕੇ ਆਇਆ ਜਾਂ ਮਗਰ ਬਹਿ ਕੇ ਹਨਾ।
ਨੌਂ ਕਿਲੋਮੀਟਰ ਹੀ ਹੈ ਜੀ। ਹਾਂ ਜੀ। ਆਇਆ ਪੁੱਤ।
ਤੇ ਬਾਜ਼ਾਰ 'ਚ ਕੀ ਖਵਾਉਣਾ ਹੁੰਦਾ ਬਾਈ ਜੀ ਉਹ ਲੈ ਕੇ ਉਹਨਾਂ ਨੂੰ?
ਮੋਰੀ ਬਹਿੰਦਾ ਅਸਲ ਦਾ ਜੀ। ਹਾਂਜੀ।
ਕੀ ਖਵਾ ਕੇ ਲੈ ਜਾਂਦੇ ਜਵਾਕਾਂ ਨੂੰ ਬਾਜ਼ਾਰ 'ਚ?
ਬਿਸਕੁਟ ਵਗੈਰਾ ਜੀ।
ਅੱਛਾ ਜੀ। ਦੇਖੋ ਬੱਚੇ ਹਨਾ ਬੋਲਦੇ ਨਹੀਂ ਜਾਨਵਰ, ਪਰ ਇਹ ਬੋਲਣ ਨੂੰ ਵੀ ਵੱਧ ਹੈਗਾ। ਜੇ ਕੋਈ ਬੱਚਾ ਨਾਲ ਹੁੰਦਾ ਉਹ ਕਹਿੰਦਾ ਫਿਰ ਮੈਂ ਤਾਂ ਲੇਜ਼ ਖਾਣੇ ਆ, ਬਿਸਕੁਟ ਖਾਣੇ ਆ, ਜਾਂ
ਮਤਲਬ ਕੀ ਆ, ਅੱਜ ਕੱਲ ਦੇ ਵਿੱਚ ਕੁੱਤੇ ਪਤਾ ਕੀ ਕਰਦੇ ਨੇ ਜੀ, ਜੇ ਆਪਾਂ ਕਹਿੰਦੇ ਵੀ ਕੁੱਤਾ ਲੈ ਕੇ ਆਣਾ ਬਈ ਬੰਦਾ ਚਾਹੀਦਾ ਇੱਕ ਨਾਲ ਬਰਾਬਰ ਨੂੰ, ਪਰ ਇਹਨੂੰ ਬੰਦੇ ਦੀ ਲੋੜ ਨਹੀਂ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਸਾਨੂੰ ਆਪੇ ਪਤਾ ਬੁਰੇ ਬਹਿ ਜਾਂਦਾ ਸੀਟ ਤੇ, ਜਿੱਥੇ ਜਾਣਾ ਹੁੰਦਾ ਉੱਥੇ ਵਗ ਜਾਂਦੇ ਅਸੀਂ।
ਜਮੀਨ ਤੰਗ ਪਰੇਸ਼ਾਨ ਕੁੱਤਾ ਹੀ ਕੁੱਤੀ ਹੈ ਜੀ ਇਹ।
ਮੋਟਰਸਾਈਕਲ ਦੀ ਲੈ ਕੇ ਆਉਂਦਾ ਇਹਨੂੰ ਮੈਂ। ਕੁੱਤੀ ਹੈ ਜੀ।
ਇਹ ਬੱਚਿਆਂ ਦਾ ਕੰਮ ਦੇਖੋ ਤੁਸੀਂ ਦੇਖ ਸਕਦੇ ਹੋ ਵੀ ਜਮੀ ਕੋਈ ਜਿਹਦਾ ਬੱਚਾ ਵੀ ਨਹੀਂ ਇੰਨੇ ਪਿਆਰ ਨਾਲ ਬਹਿੰਦਾ ਹੋਣਾ ਉਹ ਵੀ ਬੋਲਦਾ ਨਹੀਂ।
ਮਤਲਬ ਕਿ ਊਂ ਆਪਾਂ ਜੇ ਰੋਟੀ ਪਾ ਦਿੰਦੇ ਨਾ, ਆਪਾਂ ਥੱਲੇ ਛੱਡ ਦਿੰਦੇ ਆ, ਖਾਂਦਾ ਨਹੀਂ ਜੀ, ਤੇ ਥਾਲ ਦੇ ਵਿੱਚ ਹੀ ਖਾਊਗਾ।
ਅੱਛਾ ਜੀ।
ਦੇਖੋ ਬਹੁਤ ਵਧੀਆ ਹਨਾ, ਕਿੰਨਾ ਬੱਚਾ ਵੀ ਬੱਚਿਆਂ ਨਾਲੋਂ ਵੀ ਵੱਧ ਕਹਿ ਸਕਦੇ ਹਾਂ ਆਪਾਂ ਹਨਾ। ਇਦਾਂ ਦੇ ਦੇਖੋ ਕਿੰਨੇ ਸਾਲਾਂ ਦਾ? ਉਹ ਕਹਿੰਦੇ ਇਨਸਾਨ ਨੂੰ ਪਿਆਰ ਕਰਨਾ ਚਾਹੀਦਾ, ਜਾਨਵਰ ਤਾਂ ਕਰਦੇ ਨੇਗੇ, ਤੇ ਜਿਹੜੇ ਨਹੀਂ ਬੋਲ ਸਕਦੇ, ਨਾ ਬੋਲਣ ਤੋਂ ਵੀ ਦੇਖੋ ਵੱਧ ਵੀ ਆਪਦਾ ਜੋ ਸੇਵਾਵਾਂ ਨਿਭਾ ਰਿਹਾ ਹੈ, ਵਫਾਦਾਰ ਹੈ ਜਾਂ ਜੋ
ਸਾਲ ਕਦੀ ਹੈ ਵੀ। ਹੂੰ। ਆਇਆ ਪੁੱਤ ਨੀਚੇ ਆਇਆ ਤੇ ਆ, ਉਰੇ ਆ ਪੁੱਤ, ਆਇਆ ਬਾਈ ਇੱਥੇ, ਉਰੇ ਆਇਆ ਇੱਥੇ।
ਕੋਈ ਸਪੋਰਟ ਦੀ ਲੋੜ ਨਹੀਂ ਹਨਾ, ਜਿਵੇਂ ਮਾਰ ਕੇ ਛੱਡ ਦਿੰਦਾ। ਬਹੁਤ ਵਧੀਆ ਲੱਗਿਆ ਬਾਈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
Thank you ਜੀ।
ਆਹ ਦੇਖੋ ਕੀ ਗੱਲ
ਜਿਵੇਂ ਆਇਆ ਆਇਆ ਆਇਆ।
ਆ, ਦੇਖੋ ਬਾਈ ਜੀ, ਸਾਰੇ ਮਤਲਬ ਕੁਰਸੀ ਦੇ ਉੱਤੇ ਵੀ ਛਾਲ ਮਾਰ ਗਿਆ, ਪੂਰਾ ਪੂਰਾ ਪਤਾ ਉਹਨੂੰ ਜਿਵੇਂ ਓ ਜੀ ਜੀ ਹਾਂਜੀ, ਕਿੰਨਾ ਸੋਹਣਾ ਜੀ, ਬਿਲਕੁਲ ਬਹੁਤ ਵਧੀਆ ਲੱਗਿਆ ਬਾਈ ਜੀ, ਬਹੁਤ ਬਹੁਤ ਇੱਕ ਅਹ, ਪਿਆਰਾ ਜਾਨਵਰ ਤੇ ਪਿਆਰ ਵਾਲਾ। ਦੇਖੋ ਇਹ ਬੱਚਿਆਂ ਨੂੰ ਪਿਆਰ ਭਾਲਦੇ ਨੇ, ਐ ਨਹੀਂ ਗੱਲ ਵੀ ਕੋਈ ਓਪਰਾ ਨਹੀਂ ਕਰਿਆ ਇਹਨੇ, ਸਾਡੇ ਨਾਲ ਦੁਕਾਨ ਚ ਅੰਦਰ ਆ ਗਏ। ਉਹ ਜਿਵੇਂ ਹੈਲੋ ਹੈਲੋ।